ਪਿੰਡ ਲਾਲਪੁਰ ਝੁੰਗੀਆਂ ਦੇ ਪਿੰਡ ਵਾਸੀਆਂ ਨੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪ੍ਰਸ਼ਾਸਨ ਅੱਗੇ ਲਾਈ ਗੁਹਾਰ। ਹਰ ਦਮ ਪਾਣੀ ਖੜ੍ਹਾ ਹੋਣ ਕਾਰਨ ਕਦੇ ਵੀ ਫੈਲ ਸਕਦੀਆਂ ਹਨ ਬਿਮਾਰੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਸਲਾ।
ਤੇ ਅਜੇ ਤੱਕ ਨਾ ਤਾਂ ਉੱਥੇ ਕੋਈ ਟਰਾਂਸਫਾਰਮਰ ਪੱਟਿਆ ਜੀ, ਨਾ ਕੋਈ ਟੋਭੇ ਦਾ ਕੰਮ ਸ਼ੁਰੂ ਹੋਇਆ ਜੀ, ਨਾ ਹੀ ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਜੀ। ਇਹ ਪਾਣੀ ਦਾ ਹੱਲ ਕੀਤਾ ਜਾਵੇ, ਜਦ ਕਿ ਕੋਈ ਵੀ ਪਿੰਡ ਦੇ ਵਿੱਚ ਕੋਈ ਲੜਾਈ ਦਾ ਵੀ ਮਾਹੌਲ ਨਹੀਂ ਬਣ ਸਕੇ। ਲੋਕਾਂ ਨੂੰ ਲੰਘਣ ਵਾਸਤੇ ਬਹੁਤ ਦਿੱਕਤ ਹੈ ਜੀ। ਬਰਸਾਤ ਦਾ ਮਹੀਨਾ ਹੈ, ਬਿਮਾਰੀਆਂ ਵੀ ਲੱਗ ਸਕਦੀਆਂ।
ਹਾਂਜੀ ਸਰ, ਕੀ ਮਸਲਾ ਹੈਗਾ ਇਹ?
ਸਰ, ਮਸਲਾ ਸਾਡਾ ਇਹ ਆ ਕਿ ਇਹ 5 ਸਾਲ ਤੋਂ ਜਿਹੜਾ ਮਸਲਾ ਇਹ ਪਾਣੀ ਦਾ ਸ਼ੁਰੂ ਹੋਇਆ, ਸਾਡੇ ਪਿੰਡ ਵਿੱਚ ਦੋ ਛੱਪੜ ਸੀਗੇ, ਇੱਕ ਯਾਨੀ ਕਿ ਆ ਪਿੰਡ ਦੇ ਲਹਿੰਦੇ ਪਾਸੇ ਸਾ, ਦੂਆ ਸੀਗਾ ਪਿੰਡ ਦੇ ਚੜ੍ਹਦੇ ਪਾਸੇ। ਜਿਹੜਾ ਚੜ੍ਹਦੇ ਪਾਸੇ ਸੀਗਾ, ਉਹ ਜਸਪਾਲ ਸਿੰਘ ਤੇ ਉਹਦੇ ਭਰਾਵਾਂ ਨੇ ਉੱਥੇ ਕਬਜ਼ਾ ਕਰਕੇ ਉਹ ਛੱਪੜ ਪੂਰ ਦਿੱਤਾ। ਦੂਜਾ ਛੱਪੜ ਸੀਗਾ ਆਹ ਥੱਲੇ ਦੇ ਪਾਸੇ, ਜੋ ਤੁਸੀਂ ਦੇਖ ਸਕਦੇ ਆ, ਉਹ ਛੱਪੜ ਵੀ 2 ਸਾਲ ਤੋਂ ਬੰਦ ਕਰ ਦਿੱਤਾ। ਫਿਰ ਇਹ ਪਾਣੀ ਸਾਰਾ ਇਕੱਠਾ ਕਰਕੇ ਪਿੰਡ ਦਾ ਸਾਡੇ ਐਸਸੀ ਘਰਾਂ ਦੇ ਵਿੱਚ ਪਾ ਦਿੱਤਾ। ਪਹਿਲਾਂ 2-3 ਸਾਲ ਸਾਡੇ ਢੇਰਾਂ 'ਚ ਪਿਆ, ਅਸੀਂ ਉਹ ਬੰਦ ਕਰ ਦਿੱਤਾ ਜੀ। ਉਹ ਤੋਂ ਬਾਅਦ ਹੁਣ ਜਿਹੜਾ ਪਾਣੀ ਆ, ਇਹ ਸਾਹਮਣੇ ਇਹ ਖੜ੍ਹਾ ਆ ਜੀ, ਕੋਈ ਨਿਕਾਸੀ ਕਿਸੇ ਪਾਸੇ ਹੈ ਨਹੀਂ। ਜਿਹਦੇ ਸਬੰਧ ਦੇ ਵਿੱਚ ਅਸੀਂ ਐਸਸੀ ਕਮਿਸ਼ਨ ਕੋਲ ਗਏ ਸੀਗੇ।
ਠੀਕ ਹੈ।
ਉਹਨਾਂ ਦੇ ਮੈਂਬਰ 16 ਤਰੀਕ ਨੂੰ ਆਏ ਇੱਥੇ, ਆ ਕੇ ਸਾਰੀ ਜਾਣੀ ਪੋਜੀਸ਼ਨ ਦੇਖੀ, ਦੇਖ ਕੇ ਉਹ ਆਰਡਰ ਕਰਕੇ ਗਏ ਆ ਵੀ ਇਹ ਜਿਹੜਾ ਪਾਣੀ ਖੜ੍ਹਾ, ਇਹਨੂੰ ਯਾਨੀ ਕਿ ਚੁਕਵਾਇਆ ਜਾਵੇ ਔਰ ਜਿਹੜਾ ਛੱਪੜ ਹੈਗਾ, ਜਿੱਥੇ ਪੰਚਾਇਤ ਨੇ ਮਨਜ਼ੂਰੀ ਦਿੱਤੀ ਹੋਆ 6 ਮਹੀਨੇ ਪਹਿਲਾਂ, ਉੱਥੇ ਛੱਪੜ ਕਢਾਇਆ ਜਾਵੇ। ਔਰ ਇਹ ਵੀ ਗੱਲ ਕਹੀ ਵੀ ਛੱਪੜ ਦੀ ਰਿਪੋਰਟ 15 ਦੇ ਦਿਨ ਵਿੱਚ ਦਿੱਤੀ ਜਾਵੇ ਤੇ ਪਿੰਡ ਦੀ ਨਿਸ਼ਾਨਦੇਹੀ ਕੀਤੀ ਜਾਵੇ, ਜੋ ਸ਼ਾਮਲਾਟ ਪੰਚਾਇਤ ਦੀ ਪਈ ਆ। ਇਸ ਵੇਲੇ ਨਾ ਪਿੰਡ ਦੀ ਯਾਨੀ ਕਿ ਸ਼ਾਮਲਾਟ ਦੀ ਇਹਦੀ ਨਿਸ਼ਾਨਦੇਹੀ ਹੋਈ ਆ, ਨਾ ਉੱਥੋਂ ਵਿੱਚੋਂ ਟਰਾਂਸਫਾਰਮਰ ਸੀ ਜਿੱਥੇ ਇਹ ਜਗ੍ਹਾ ਹੈਗੀ ਆ ਛੱਪੜ ਦੀ, ਨਾ ਉਹ ਨਾ ਸ਼ਿਫਟ ਹੋਇਆ, ਨਾ ਇਹ ਪਾਣੀ ਚੁੱਕਿਆ ਗਿਆ।
ਤੇ ਕਿੰਨੇ ਦਿਨ ਦਾ ਟਾਈਮ ਦੇ ਕੇ ਗਏ ਸੀ ਪਾਣੀ ਚੁੱਕਣ ਦਾ?
ਪਾਣੀ ਚੁੱਕਣ ਦਾ 2 ਦਿਨ ਦਾ ਟਾਈਮ ਦੇ ਕੇ ਗਏ ਸੀ।
ਅੱਛਾ ਜੀ, ਕਿਹਨਾਂ ਨੂੰ ਆਰਡਰ ਦੇ ਕੇ ਗਏ?
ਬੀਡੀਓ ਸਾਹਿਬ ਨੂੰ।
ਕੀ ਜਵਾਬ ਆਇਆ ਉਹਨਾਂ ਦਾ?
ਕੋਈ ਜਵਾਬ ਨਹੀਂ ਆਇਆ, ਹਜੇ ਤੱਕ ਪ੍ਰਸ਼ਾਸਨ ਹਿੱਲਿਆ ਹੀ ਨਹੀਂ।
ਤੁਸੀਂ ਗਏ ਸੀਗੇ ਦੁਬਾਰਾ ਉਹਨਾਂ ਕੋਲ?
ਹਾਂਜੀ, ਦੁਬਾਰਾ ਜਾ ਕੇ ਆਏ ਆ ਕੱਲ੍ਹ ਤੇ ਉਹ ਬੋਲੇ ਨਹੀਂ ਚੰਗੀ ਤਰ੍ਹਾਂ।
ਕੀ ਕਿਹਾ ਤੁਹਾਨੂੰ ਉਹਨਾਂ ਨੇ?
ਸਾਨੂੰ ਕੁਝ ਨਹੀਂ ਕਿਹਾ ਜੀ, ਯਾਨੀ ਕਿ ਇਹ ਗੱਲ ਕਹੀ ਮੈਂ ਕਿਤੇ ਕੰਮ ਚੱਲਿਆ।
ਬੀਡੀਓ ਸਾਹਿਬ ਨੇ?
ਹਾਂ, ਬੀਡੀਓ ਸਾਹਿਬ ਨੇ।
ਉਹ ਐਸਡੀਐਮ ਸਾਹਿਬ ਕੋਲ, ਤਹਿਸੀਲਦਾਰ ਸਾਹਿਬ ਕੋਲ ਗਏ ਤੁਸੀਂ?
ਨਹੀਂ, ਅਸੀਂ ਉੱਥੇ ਨਹੀਂ ਜੀ ਗਏ ਹੈ।
ਠੀਕ ਹੈ ਜੀ। ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਰ ਅਸੀਂ ਇਹ ਕਰਦੇ ਹਾਂ, ਜਿੱਦਾਂ ਯਾਨੀ ਕਿ ਉਹ ਐਸਸੀ ਕਮਿਸ਼ਨ ਸਾਹਿਬ ਦੇ ਮੈਂਬਰ ਕਹਿ ਗਏ ਆ, ਉਹਦੇ ਮੁਤਾਬਿਕ ਜਲਦੀ ਨਿਸ਼ਾਨਦੇਹੀ ਕੀਤੀ ਜਾਵੇ।
ਹਾਂਜੀ।
ਔਰ ਦੂਜੇ ਪਾਸੇ ਇਹ ਹੈਗਾ ਵਾ, ਜੋ ਪਾਣੀ ਆ ਇਹ ਚੁੱਕਿਆ ਜਾਵੇ, ਠੀਕ ਹੈ ਜੀ।
ਛੱਪੜ ਦੀ ਖੁਦਾਈ ਕੀਤੀ ਜਾਵੇ।
ਹਾਂ, ਤੇ ਇਸ ਕਰਕੇ ਯਾਨੀ ਕਿ ਜਿਹੜਾ ਆ ਸਾਨੂੰ ਮੇਨ ਯਾਨੀ ਕਿ ਗੱਲ ਰਹਿ ਗਈ ਛੱਪੜ ਦੀ। ਛੱਪੜ ਬੇਸ਼ੱਕ 10 ਦਿਨ, 5 ਦਿਨ ਅਟਕ ਕੇ ਨਿਕਲ ਜਾਵੇ, ਜਿਹੜਾ ਪਾਣੀ ਸਾਡੇ ਘਰਾਂ ਦੇ ਮੂਹਰੇ ਖੜ੍ਹਾ, ਜਿਹਦੇ ਨਾਲ ਸਾਨੂੰ ਬਿਮਾਰੀਆਂ ਲੱਗਦੀਆਂ ਆ, ਬਾਕੀ ਯਾਨੀ ਕਿ ਸਾਡਾ ਹੋਰ ਘਰਾਂ ਦਾ ਨੁਕਸਾਨ ਹੁੰਦਾ। ਅਗਰ ਵਰਖਾ ਪੈਂਦੀ ਆ ਤੇ ਸਾਰਾ ਪਾਣੀ ਸਾਡੇ ਘਰਾਂ ਦੇ ਵਿੱਚ ਵੜਦਾ। ਇਸ ਵੇਲੇ ਤੁਸੀਂ ਪੋਜੀਸ਼ਨ ਦੇਖ ਸਕਦੇ ਆ ਵੀ ਯਾਨੀ ਕਿ ਆਹ ਸਾਡੇ ਘਰ ਨੀਵੇਂ ਆ ਇੱਥੋਂ, ਪਾਣੀ ਸਾਰਾ ਉੱਥੇ ਹੀ ਯਾਨੀ ਕਿ ਅੰਦਰ ਪੈ ਜਾਂਦਾ। ਇਸ ਕਰਕੇ ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਯਾਨੀ ਕਿ ਤੁਸੀਂ ਸਾਡਾ ਸਾਥ ਦਿਓ ਤਾਂ ਜੋ ਇਹ ਯਾਨੀ ਕਿ ਸਾਨੂੰ ਬਿਮਾਰੀਆਂ ਵਗੈਰਾ ਨਾ ਲੱਗਣ।
ਠੀਕ ਹੈ ਜੀ।
ਪ੍ਰਸ਼ਾਸਨ ਨੂੰ ਬੇਨਤੀ ਹੈ, ਪਾਣੀ ਦੀ ਨਿਕਾਸੀ ਦਾ ਮਸਲਾ, ਜਿਹੜੇ ਪਿੰਡ 'ਚ ਝਗੜੇ ਵੀ ਹੋ ਰਹੇ, ਉਹ ਵੀ ਪਾਣੀ ਦੀ ਨਿਕਾਸੀ ਲੈ ਕੇ ਹੋ ਰਹੇ ਜੀ। ਅਸੀਂ ਸਾਰਾ ਪਿੰਡ ਸਾਈਨ ਕਰਕੇ ਕੋਰੇ ਕਾਗਜ਼ ਤੇ ਦੇਣ ਨੂੰ ਤਿਆਰ ਆ ਜੀ ਪੂਰਾ। ਕਿਸੇ ਦੇ ਥੱਲੇ ਆਂਦੀ, ਚਾਹੇ ਮੇਰੇ ਥੱਲੇ ਆਂਦੀ ਜੀ, ਮੈਂ ਖੁਦ ਕਰਨਾ ਕਹਿੰਦਾ ਤੇ ਛੱਡਾਂਗੇ ਜੀ ਅਸੀਂ।
ਠੀਕ ਹੈ।
ਇਹ ਛਡਾਈ ਜਾਵੇ, ਪਾਣੀ ਦੀ ਨਿਕਾਸੀ ਦਾ ਮਸਲਾ ਹੱਲ ਕੀਤਾ ਜਾਵੇ। ਜਿਹੜੀ ਵਿਰੋਧੀ ਧਿਰ ਆ, ਅਸੀਂ ਉਹਨੂੰ ਵੀ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਅਸੀਂ ਅਪੀਲ ਕਰਨਾ ਚਾਹੁੰਦੇ, ਉਹ ਵੀ ਸਾਡੇ ਨਾਲ ਰਲੇ ਤਾਂ ਕਿ ਪਿੰਡ ਦੀ ਪੰਚਾਇਤ ਛਡਾਈਏ। ਕੋਲੋਂ ਵੀ ਪੈਸੇ ਲਾਵਾਂਗੇ ਜੀ ਰਲ ਮਿਲ ਕੇ।
ਕੀ ਕਾਰਨ ਕੀ ਹੈ, ਮੇਨ ਲੜਾਈ ਦਾ ਕਾਰਨ ਕੀ?
ਮੇਨ ਲੜਾਈ ਦਾ ਬਸ ਕਾਰਨ ਇਹੀ ਹੈ ਜੀ, ਇਹਨਾਂ ਨੇ ਟੋਭੇ ਆਪੇ ਪੂਰ ਲਏ ਜੀ, ਆਪੇ ਪਾਣੀ ਖੜ੍ਹੇ ਕਰ ਲਏ, ਆਪੇ ਝਗੜੇ ਕਰ ਲਏ ਜੀ।
ਠੀਕ।
ਹਾਂਜੀ, ਮੇਨ ਲੜਾਈ ਤਾਂ ਇਹੀ ਹੈ ਜੀ, ਪਾਣੀ ਦਾ ਮਸਲਾ। ਮਨਜੀਤ ਕੌਰ। ਮੇਨ ਮਸਲਾ ਤਾਂ ਪਾਣੀ ਦਾ ਹੀ ਹੈ ਜੀ। ਇੱਥੇ ਸਾਰੇ ਡੀਐਸਪੀ ਕਿਆ, ਐਸਐਸਪੀ ਸਾਹਿਬ ਆ ਗਏ, ਕੋਈ ਮਸਲਾ ਹੱਲ ਨਹੀਂ ਹੋਇਆ ਹੈਗਾ। ਇਹ ਮਸਲਾ ਹੱਲ ਹੋਣਾ ਚਾਹੀਦਾ, ਚਾਹੇ ਸਹਿਮਤੀ ਕਰ ਲੈਣ ਦੋਏ ਧਿਰਾਂ। ਅਸੀਂ ਤਾਂ ਇਹ ਕਹਿੰਦੇ ਦੋਨੇ ਧਿਰਾਂ ਸਹਿਮਤੀ ਕਰ ਲੈਣ, ਸਹਿਮਤੀ ਕਰਕੇ ਮਸਲਾ ਹੱਲ ਹੋਣਾ, ਇਹ ਉੱਦਾਂ ਹੱਲ ਨਹੀਂ ਹੋਣਾ ਹੈਗਾ। ਇਹ ਦੋਨੇ ਧਿਰਾਂ ਸਹਿਮਤੀ ਕਰਨ ਤਾਂ ਮਸਲਾ ਹੱਲ ਹੋਵੇ, ਪਾਣੀ ਦਾ ਮਸਲਾ ਹੱਲ ਹੋਵੇ।
ਠੀਕ ਹੈ।
ਦੇਖੋ, ਪਾਣੀ ਵਿੱਚ ਕਿੰਨਾ ਮਤਲਬ ਕੀੜਾ ਮਕੌੜਾ, ਕਿੰਨੀ ਬਿਮਾਰੀ ਫੈਲਦੀ ਆ। ਹੁਣ ਡੇਂਗੂ ਕਿੰਨਾ ਫੈਲਿਆ ਆ, ਕਿੰਨਾ ਹਸਪਤਾਲ ਵਾਲੇ ਕਿੱਦਾਂ ਕਰਦੇ ਆ, ਫਿਰ ਸਾਡੇ ਪਿੰਡਾਂ ਦਾ ਕੀ ਹਾਲ ਵਾ? ਜੇ ਇੱਥੇ ਡੇਂਗੂ ਹੋ ਜਾਵੇ ਕਿਸੇ ਨੂੰ ਫੇਰ?
ਬਿਲਕੁਲ ਹੋ ਸਕਦਾ।
ਫੇਰ ਕੀ ਹਾਲ ਹਾਂਜੀ।
ਪਾਣੀ ਖੜ੍ਹਾ ਹੈ, ਛੱਪੜ 'ਚ ਹੋ ਸਕਦਾ। ਠੀਕ ਹੈ ਜੀ, ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਵੀ ਸਾਡਾ ਪਾਣੀ ਦਾ ਮਸਲਾ ਹੱਲ ਕਰਨ।
ਠੀਕ ਹੈ ਜੀ।
ਸਾਡੇ ਪਿੰਡ ਦਾ ਝਗੜਾ ਜਿਹੜਾ ਉਹ ਖਤਮ ਕਰੇ।
ਠੀਕ ਹੈ।
ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਆ, ਤੁਹਾਨੂੰ ਵੀ ਹੁਣ ਪਤਾ ਲੱਗ ਈ ਗਿਆ ਵੀ ਪੰਚਾਇਤ ਦੀ ਜ਼ਮੀਨ ਦਾ ਰੌਲਾ ਚੱਲ ਰਿਹਾ ਆ ਜੀ। ਜੋ ਛੱਪੜ ਸੀਗੇ ਪਿੰਡ ਦੇ ਪੂਰੇ ਗਏ ਆ, ਤੇ ਕਿਰਪਾ ਕਰਕੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਸਾਡੀ ਪੰਚਾਇਤ ਦੀ ਜ਼ਮੀਨ ਕਢਾਈ ਜਾਵੇ। ਅਸੀਂ ਅੱਜ ਐਮਐਲਏ ਸਾਹਿਬ ਨੂੰ ਵੀ ਮਿਲੇ ਆ ਵੀ ਮੈਡਮ, ਤੁਹਾਡੀ ਬਹੁਤ ਕਿਰਪਾ ਹੋਊਗੀ, ਸਾਡੇ ਨਿਆਣੇ ਤੁਹਾਡੇ ਜੱਸ ਗਾਣਗੇ ਵੀ ਸਾਡੀ ਪੰਚਾਇਤ ਦੀ ਜ਼ਮੀਨ ਕਢਾ ਕੇ ਸਾਡਾ ਛੱਪੜ ਦਾ ਹੱਲ ਕੀਤਾ ਜਾਵੇ।
ਕੀ ਕਿਹਾ ਮੈਡਮ ਨੇ ਜੀ?
ਮੈਡਮ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਤੁਹਾਡੇ ਨਾਲ ਹੈਲਪ ਕਰਾਂਗੇ ਪੂਰੀ, ਜੋ ਵੀ ਹੋ ਸਕਦਾ।
ਠੀਕ ਹੈ।
Thank you.
ਹਾਂਜੀ, ਇਹ ਕੀ ਮਸਲਾ ਹੈਗਾ ਜੀ ਤੁਹਾਡੇ ਪਿੰਡ ਦਾ ਇੱਥੇ?
ਸਰ, ਸਾਡੇ ਪਿੰਡ ਹੈਗਾ ਪਾਣੀ ਦਾ ਮਸਲਾ ਹੈਗਾ ਜੀ।
ਹਾਂਜੀ।
ਤਕਰੀਬਨ 2 ਕੁ ਸਾਲ ਤੋਂ ਰੌਲਾ ਪੈ ਗਿਆ ਪਾਣੀ ਦੇ ਮਸਲੇ ਦਾ ਜੀ।
ਠੀਕ ਹੈ ਜੀ।
ਪਹਿਲਾਂ ਬੜਾ ਚੰਗਾ ਕੰਮ ਚੱਲਦਾ ਸੀਗਾ ਜੀ।
ਠੀਕ ਹੈ ਜੀ।
ਪੰਚਾਇਤੀ ਜਗ੍ਹਾ ਹੈਗੀਆਂ ਸਾਡੇ ਪਿੰਡ, ਹੌਲੀ ਹੌਲੀ ਕਰਕੇ ਪੂਰੀਆਂ ਗਈਆਂ ਜੀ। ਅੱਜ ਕਿਸੇ ਨੇ ਪੂਰ ਲਿਆ ਮਰਲਾ, ਕਿਸੇ ਨੇ 2, ਕਿਸੇ ਨੇ 10, ਛੱਪੜ ਵੀ ਪੂਰੇ ਗਏ ਸਾਡੇ ਪਿੰਡ ਜੀ। ਉਹ ਵਿਰੋਧੀ ਧਿਰ ਜਿਹੜੀ ਆ ਸਾਡੇ ਨਾਂ ਲੈ ਕੇ ਜਸਪਾਲ ਸਿੰਘ, ਸੋਹਣ ਸਿੰਘ ਨੇ ਛੱਪੜ ਪੂਰ ਲਏ। ਅਸੀਂ ਤੁਹਾਡੇ ਜਿਹੜਾ ਮਾਧਿਅਮ ਜ਼ਰੀਏ ਇਹ ਗੱਲ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ ਸਾਰੇ ਨੂੰ, ਜਿਸ ਬੰਦੇ ਨੇ, ਚਾਹੇ ਜਸਪਾਲ ਸਿੰਘ ਖੁਦ, ਚਾਹੇ ਸੋਹਣ ਸਿੰਘ, ਚਾਹੇ ਕੋਈ ਤੀਜਾ ਪਰਸਨਲ ਬੰਦਾ, ਜਿਸ ਬੰਦੇ ਨੇ ਵੀ ਛੱਪੜ ਪੂਰੇ ਆ, ਪ੍ਰਸ਼ਾਸਨ ਉਹਦੀ ਪੂਰੀ ਪੜਤਾਲ ਕਰਕੇ ਉਹ 'ਤੇ ਸਖਤ ਕਾਨੂੰਨੀ ਕਾਰਵਾਈ ਕਰੇ। ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਪਿੰਡ ਦੇ ਵਿੱਚ ਪੰਚਾਇਤੀ ਜਗ੍ਹਾ ਹੈ, ਚਾਹੇ ਕੋਈ ਵੀ ਬੰਦਾ ਆ, ਕਿਸੇ ਦਾ ਮਰਲਾ ਆਉਂਦਾ, ਕਿਸੇ ਦਾ ਕਨਾਲ ਆਉਂਦੀ, ਕਿਸੇ ਦੀ ਬਾਥਰੂਮ ਆਉਂਦੀ ਆ, ਕਿਸੇ ਦਾ ਮੰਨ ਲਓ ਬਗਲ ਆਉਂਦਾ, ਕਿਸੇ ਦੀ ਕੋਠੀ ਆਉਂਦੀ ਆ, ਸਾਰੀਆਂ ਛਡਾ ਕੇ ਸਾਡੇ ਪਿੰਡ ਦਾ ਹੱਲ ਕੀਤਾ ਜਾਵੇ। ਔਰ ਹੁਣ ਇੰਨਾ ਬੁਰਾ ਹਾਲ ਆ, ਸੜਕਾਂ ਦੇ ਵਿੱਚ ਤਕਰੀਬਨ 2-2 ਫੁੱਟ ਪਾਣੀ ਖੜ੍ਹੇ ਦੋਨਾਂ ਸੜਕਾਂ ਦੇ ਵਿੱਚ ਜੀ। ਔਰ ਮੈਨੂੰ ਐਂ ਲੱਗਦਾ ਵੀ ਜਿਹੜੇ ਨਜ਼ਦੀਕੀ ਘਰ, ਉਹਨਾਂ ਦੇ ਘਰ ਵਿੱਚ ਸੱਪ ਕੀੜਾ ਬੜਾ ਆ ਰਿਹਾ ਆ, ਛੋਟੇ ਛੋਟੇ ਬੱਚੇ ਆ, ਕੋਈ ਉਨੀ ਅਣਸੁਖਾਵੀਂ ਘਟਨਾ ਹੋ ਗਈ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ?
ਕੀ ਮੰਗ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਸਾਡੇ ਪਿੰਡ ਪੰਚਾਇਤੀ ਜਗ੍ਹਾ, ਕੋਈ ਬੰਦਾ ਹੋਵੇ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ। ਔਰ ਜੇ ਸ਼ਿਕਾਇਤ ਕਰਦਾ ਤੇ ਇਹ ਗੱਲ ਕਹਿੰਦੀ ਵੀ ਉਹਨੇ ਛੱਪੜ ਪੂਰ ਲਏ, ਉਹਨੇ ਪਰਾ ਦਿੱਤੇ ਆ, ਅਸੀਂ ਖੁਦ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਹਾਂ ਤੇ ਪੰਚਾਇਤੀ ਜਗ੍ਹਾ ਛਡਾ ਕੇ ਔਰ ਪਿੰਡ ਦੇ ਮਸਲੇ ਦਾ ਹੱਲ ਕੀਤਾ ਜਾਵੇ।
ਉਹ ਵੀ ਸਾਡੇ ਨਾਲ।
ਸਾਹਿਬ, ਜਿਹੜਾ ਇਹ ਝੁੰਗੀਆਂ ਵਾਲਾ ਮਸਲਾ, ਇਹਦੇ ਵਿੱਚ ਅੱਗੇ ਕੀ ਕਾਰਵਾਈ ਕੀ ਹੈ ਜੀ?
ਉਹਦੇ ਵਿੱਚ ਇੱਦਾਂ ਸੀਗਾ ਵੀ ਉਹਦੇ ਜਿਹੜਾ ਪ੍ਰਬੰਧਕ ਸੀ ਸੁਰਿੰਦਰ ਕੁਮਾਰ ਲੱਗਿਆ ਸੀ, ਉਹਨਾਂ ਦੀ ਟ੍ਰਾਂਸਫਰ ਹੋ ਗਈ ਸੀ, ਬਦਲੀ, ਅਤੇ ਉਹਦੇ ਦੌਰਾਨ ਅਸੀਂ ਨੈਕਸਟ ਪ੍ਰਬੰਧਕ ਦੇ ਆਰਡਰ ਲਈ ਅਸੀਂ ਮਾਨਯੋਗ DDPO ਰਾਹੀਂ ਡਾਇਰੈਕਟਰ ਸਾਹਿਬ ਨੂੰ ਭੇਜਿਆ ਵੀ ਚੇਂਜ ਹੋ ਕੇ ਪ੍ਰਬੰਧਕ ਲੱਗ ਜਾਵੇ, ਅਤੇ ਉਸ ਤੋਂ ਬਾਅਦ ਉਹ ਕੰਮ ਜਲਦੀ ਜਲਦੀ ਕਰਾ ਦਿੱਤਾ ਜਾਵੇਗਾ।
ਹਾਂਜੀ ਸਰ, ਜਿਹੜਾ ਇਹ ਝੁੰਗੀਆਂ ਪਿੰਡ ਦਾ ਮਸਲਾ ਹੈਗਾ, ਇਹਦੇ ਬਾਰੇ ਕੀ ਨਵੀਂ ਅਪਡੇਟ ਹੈਗੀ ਹੈ?
ਜੋ ਝੁੰਗੀਆਂ ਪਿੰਡ 'ਚ ਪਾਣੀ ਦਾ ਮਸਲਾ ਸੀ ਨਾ ਜੀ, ਉਹਦੇ ਸੰਬੰਧ 'ਚ ਮਾਨਯੋਗ SC commission ਜਦੋਂ ਆਏ ਸੀ, ਜੋ ਹਦਾਇਤਾਂ ਕੀਤੀਆਂ ਸੀ, ਉਹਨਾਂ ਦੇ ਹੁਕਮਾਂ ਮੁਤਾਬਕ ਅਸੀਂ ਉਹਦੀ ਡਿਸਪੋਜ਼ਲ ਲਈ ਤਿਆਰੀ ਸ਼ੁਰੂ ਕੀਤੀ ਹੈ। ਉਹਦੇ ਵਿੱਚ ਜਿੱਥੇ ਪਾਣੀ ਦੀ ਡਿਸਪੋਜ਼ਲ ਕਰਨੀ, ਉੱਥੇ ਨਾ ਇੱਕ ਟਰਾਂਸਫਾਰਮਰ ਲੱਗਿਆ ਹੋਇਆ। ਇੱਕ ਤਾਂ ਟਰਾਂਸਫਾਰਮਰ ਸ਼ਿਫਟਿੰਗ ਨੂੰ ਮੈਂ ਹੁਣੇ ਗੱਲ ਕੀਤੀ ਹੈ, ਉਹ ਲਿਖਤਾ ਮਹਿਕਮੇ ਨੂੰ ਵੀ ਇਹਨੂੰ ਟਰਾਂਸਫਾਰਮਰ ਨੂੰ ਸ਼ਿਫਟ ਕਰੋ। ਦੂਜਾ ਉਹਦੀ ਪ੍ਰਪੋਜ਼ਲ ਬਣਾ ਕੇ ਸਾਰੀ ਕਿੰਨਾ ਪੈਸਾ ਲੱਗਣਾ ਇੱਕ ਉਹ ਉੱਥੇ, ਉਹਦੇ ਲਈ ਵੀ ਪ੍ਰਪੋਜ਼ਲ ਰੂਰਲ ਡਿਵੈਲਪਮੈਂਟ BDO ਸਾਹਿਬ ਵੱਲੋਂ ਪ੍ਰਪੋਜ਼ਲ ਤਿਆਰ ਹੋ ਗਈ ਤੇ ਜਲਦੀ ਅਸੀਂ ਉਹਨੂੰ ਇੰਪਲੀਮੈਂਟ ਕਰਕੇ ਉੱਥੇ ਡਿਸਪੋਜ਼ਲ ਗਲੀ ਚੋਂ ਪਾਣੀ ਦਾ ਨਿਕਾਸ ਕਰਵਾ ਰਹੇ ਹਾਂ।
ਠੀਕ ਹੈ।